ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹੈ ਜੀ। ਜੈਸਮੀਨ ਦਾ ਬਰਥਡੇ ਸੀ ਜੀ ਉਨੱਤੀ ਮਈ ਦਾ, ਤੇ ਉਹਦੇ ਬਰਥਡੇ ਤੇ ਬਣਾਈ ਆਪਾਂ ਸਵੇਰੇ ਖੀਰ, ਤੇ ਭਾਬੀ ਆਈ ਹੋਈ ਸੀਗੀ, ਭਤੀਜਾ ਸੀ ਆਇਆ। ਸੋ ਦੋ ਦਿਨ ਉਹ ਤੁਹਾਡੇ ਨਾਲ ਵਲੌਗ ਫਿਰ ਸ਼ੂਟ ਹੀ ਨਹੀਂ ਹੋ ਸਕਿਆ, ਨਾ ਹੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਉਹ ਚੀਜ਼ਾਂ ਸ਼ੇਅਰ ਕਰ ਪਾਈ। ਤੇ ਬਸ ਸਵੇਰੇ ਅਸੀਂ ਖੀਰ ਬਣਾਈ ਸੀਗੀ ਤੇ ਬੱਚਿਆਂ ਨੂੰ ਜੂਡੀਓ ਤੇ ਮਿਸਟਰ ਡੀ ਆਈ ਵਾਈ, ਜੋ ਵੀ ਬੱਚਿਆਂ ਦੀ ਪਸੰਦੀਦਾ ਜਗ੍ਹਾ ਸੀਗੀ, ਕੁਛ ਸ਼ੋਪਿੰਗ ਲਈ ਛੋਟੇ ਮੋਟੇ ਕਰਾਫਟ ਸਮਾਨ ਲੈਣਾ ਸੀ ਉਹਨਾਂ ਨੇ, ਉਹਦੇ ਲਈ ਆਪਾਂ ਬੱਚਿਆਂ ਨੂੰ ਲੈ ਕੇ ਗਏ ਸੀਗੇ ਬਾਜ਼ਾਰ। ਪਰ ਗਰਮੀ ਬੇਹੱਦ ਸੀਗੀ, ਸੋ ਮੈਂ ਬੱਚਿਆਂ ਨੂੰ ਬਸ ਬਾਹਰੋਂ ਤੋਂ ਹੀ ਕੁਛ ਘੁਮਾ ਫਿਰਾ ਲਿਆਈ ਹਾਂ। ਖਾਣਾ ਸੀ ਜਿਹੜਾ ਉਹ ਘਰ ਹੀ ਬਣਾ ਕੇ ਦਿੱਤਾ। ਅਤੇ ਤਬੀਅਤ ਮੇਰੀ ਥੋੜ੍ਹੀ ਜਿਹੀ ਖਰਾਬ ਹੋਈ ਵੀ ਹੈ ਜੀ। ਉਸ ਤੋਂ ਬਾਅਦ ਆਉਣ ਲੱਗੇ ਅਸੀਂ ਕੁਛ ਕੁ ਸਮਾਨ ਲੈ ਕੇ ਆਏ, ਜਦ ਕਿ ਬੈਲੂਨਸ ਵਗੈਰਾ ਤਾਂ ਇਹਨੇ ਲਾਉਣੇ ਤਾਂ ਹੈ ਨਹੀਂ ਗੇ, ਪਰ ਫਿਰ ਵੀ ਐਜ਼ ਏ ਬਰਥਡੇ ਦੀ ਆੜ ਵਿੱਚ ਇਹ ਬੈਲੂਨ ਲਿਆਏ, ਕੁਛ ਹੋਰ ਸਮਾਨ ਲੈ ਕੇ ਆਂਦਾ ਅਸੀਂ ਥੋੜ੍ਹਾ ਬਹੁਤਾ। ਅਤੇ ਬਸ ਉੱਧਰੋਂ ਮੈਂ ਆਈ ਹਾਂ ਬਠਿੰਡੇ ਤੋਂ, ਤਾਂ ਫਿਰ ਮੈਨੂੰ ਸ਼ਾਮ ਨੂੰ ਕੁਛ ਕੋਰੀਅਰਸ ਆਏ ਹੋਏ ਸੀ, ਉਹ ਵੀ ਲਗਾਉਣ ਜਾਣਾ ਸੀ, ਅਤੇ ਦੁਬਾਰਾ ਮੈਨੂੰ ਫਿਰ ਜਾਣਾ ਪਿਆ ਲੋਕਲ ਸਿਟੀ ਦੇ ਵਿੱਚ। ਅਤੇ ਫਿਰ ਮੈਂ ਆਉਂਦੀ ਹੋਈ ਇਹ ਕੁਛ ਸਮਾਨ ਲਿਆਈ। ਅੱਛਾ, ਬਰਾਊਨ ਬ੍ਰੈਡ ਲੈ ਕੇ ਆਈ, ਇਹਦੀ ਆਪਾਂ ਗਾਰਲਿਕ ਬ੍ਰੈਡ ਬਣਾਵਾਂਗੇ। ਅਤੇ ਨਵਦੀਪ ਦੀ ਚੱਪਲ ਜਿਹੜੀ ਟੁੱਟ ਗਈ ਸੀਗੀ, ਨਵਦੀਪ ਨੂੰ ਚੱਪਲ ਅਤੇ ਸੈਂਡਲ ਲੈ ਕੇ ਆਂਦੇ। ਅਤੇ ਇਹ ਨਵਦੀਪ ਨੇ ਕੁੱਲੜ ਪਸੰਦ ਕਰੇ ਮੋਲ ਦੇ ਵਿੱਚ, ਅਤੇ ਇਹ ਲਿਆਂਦੇ ਕੁੱਲੜ। ਕਹਿੰਦਾ ਮੈਂ ਇਹਦੇ ਵਿੱਚ ਚਾਹ ਪੀਆ ਕਰੂੰਗਾ, ਜਦ ਕਿ ਚਾਹ ਇਹਨਾਂ ਨੇ ਇੱਕ ਦਿਨ ਵੀ ਨਹੀਂ ਪੀਣੀ ਹੁੰਦੀ। ਆ ਦੇਖੋ ਇੱਧਰ ਹਵਾ ਭਰ ਭਰ ਕੇ ਬੈਲੂਨ ਦੇ ਵਿੱਚ ਇੱਦਾਂ ਖੇਡਦੇ ਪਏ ਆ। ਅਤੇ ਇਹ ਹੈ ਜੀ ਨਵਦੀਪ ਦੀ ਚੱਪਲ। ਅੱਛਾ, ਮੇਰੀ ਤਬੀਅਤ ਹੈ ਥੋੜ੍ਹੀ ਜਿਹੀ ਖਰਾਬ ਹੋਈ ਪਈ ਹੈ, ਮੈਨੂੰ ਖਾਂਸੀ ਹੋਈ ਵੀ ਹੈ, ਉਹਦਾ ਕਰਕੇ ਥੋੜ੍ਹੀ ਜਿਹੀ ਆਵਾਜ਼ ਵੀ ਹੈ ਜਿਹੜੀ ਉਹ ਫਰਕ 'ਚ ਆ ਰਹੀ ਹੋਣੀ ਹੈ ਤੁਹਾਡੇ ਤੱਕ, ਥੋੜ੍ਹੀ ਜਿਹੀ ਲੋ ਵੀ ਹੈ। ਅਤੇ ਬੱਚਿਆਂ ਦਾ ਕੁਛ ਨਹੀਂ ਜੀ, ਬਰਥਡੇ ਵਗੈਰਾ ਇੰਨਾ ਜ਼ਿਆਦਾ ਕਦੇ ਵੀ ਢੰਗ ਨਾਲ ਨਹੀਂ ਮਨਾਇਆ ਆਪਾਂ, ਸੈਲੀਬ੍ਰੇਟ ਕੀਤਾ ਹੀ ਨਹੀਂ ਹੈ। ਅਤੇ ਹਰ ਵਾਰੀ ਬਸ ਸਿੰਪਲ ਘਰੇ ਹੀ, ਇੰਨਾ ਅਸੀਂ ਦਿਖਾਵਾ ਤਾਮਝਾਮ ਵਾਲੇ ਕੰਮ ਨਹੀਂ ਕੀਤੇ, ਕਿਉਂਕਿ ਸ਼ੁਰੂਆਤ ਵਿੱਚ ਜਦੋਂ ਸ਼ੁਰੂ ਸ਼ੁਰੂ ਵਿੱਚ ਇਹਨਾਂ ਚੀਜ਼ਾਂ ਦੀ ਹੁੰਦੀ ਹੈ, ਆਪਣੇ ਘਰਦਿਆਂ ਤੋਂ ਬੱਚਿਆਂ ਨੂੰ ਆਪਣੇ ਫਾਦਰ ਤੋਂ, ਦਾਦੇ ਦਾਦੀ ਤੋਂ ਐਕਸਪੈਕਟ ਕਰਦੇ ਆ, ਉੱਥੇ ਮਨ ਮਰ ਜਾਂਦੇ ਆ, ਫਿਰ ਅੱਗੇ ਬੱਚੇ ਜ਼ਾਹਿਰ ਹੀ ਨਹੀਂ ਕਰਦੇ ਆ ਇੱਛਾਵਾਂ। ਅੱਛਾ, ਇਹ ਲੈ ਕੇ ਆਂਦੇ ਜੀ ਨਵਦੀਪ ਦੇ ਸੈਂਡਲ। ਸੈਂਡਲ ਬਹੁਤ ਵਧੀਆ ਲੱਗੇ। ਨਵਦੀਪ ਨਾ ਐਕਚੁਅਲੀ ਸੈਂਡਲ ਹੀ ਵੇਅਰ ਕਰਦਾ, ਉਹਨੂੰ ਕ੍ਰੋਕਸ ਵਗੈਰਾ ਬੋਲਦੀ ਹੈ, ਉਹ ਨਹੀਂ ਪਾਉਂਦਾ, ਉਹਨੂੰ ਸੈਂਡਲ ਵਧੀਆ ਲੱਗਦੇ ਆ। ਇਹ ਸੈਂਡਲ ਮੈਨੂੰ ਮੇਰੇ ਖਿਆਲ ਅੱਠ ਸੌ ਕੇ ਸਾਢੇ ਸੱਤ ਸੌ ਰੁਪਏ ਦੇ ਵਿੱਚ ਪਏ ਆ, ਰਿਲੈਕਸੋ ਦੇ ਸੀਗੇ, ਬਹੁਤ ਵਧੀਆ ਲਾਈਟ ਵੇਟ, ਬਹੁਤ ਸੋਹਣੇ ਸੈਂਡਲ ਸੀ। ਅਤੇ ਛੋਟੇ ਬੱਚਿਆਂ ਦੀ ਤਰ੍ਹਾਂ ਦੇਖ ਲਓ ਇੱਧਰ ਬਲੂਨ ਨਾਲ ਖੇਡਣ ਲੱਗੇ ਪਏ ਆ, ਜਿੱਦਾਂ ਕੋਈ ਛੋਟੇ ਬੱਚੇ ਖੇਡਦੇ ਹੁੰਦੇ ਆ।
ਅਤੇ ਅੱਛਾ ਜੀ, ਵੀ ਬੱਚੇ ਨਾ ਕਦੇ ਵੀ ਇਹ ਚੀਜ਼ਾਂ ਨਹੀਂ ਜਤਾਉਂਦੇ ਆ। ਮੈਂ ਜੈਸਮੀਨ ਦਾ ਪਿਛਲੇ ਤੋਂ ਪਿਛਲੇ ਸਾਲ ਸੈਲੀਬ੍ਰੇਟ ਕੀਤਾ ਸੀ ਛੋਟਾ ਜਿਹਾ, ਆਪਣੇ ਘਰਾਂ 'ਚੋਂ ਕੁਛ ਕੁ ਗੈਸਟ ਬੁਲਾਏ ਸੀਗੇ ਵੀ ਆਪਾਂ ਬੱਚਿਆਂ ਦਾ ਬਰਥਡੇ ਜਿਹੜਾ ਕੇਕ ਲਿਆਂਦਾ ਸੀ, ਕੇਕ ਕੱਟ ਲਈਏ, ਵੀ ਕੁਛ ਕੁ ਉਹਦੀਆਂ ਫਰੈਂਡਸ ਬੁਲਾ ਲਈਏ, ਕਿਉਂਕਿ ਬੱਚਿਆਂ ਦੇ ਮਨ 'ਚ ਹੁੰਦਾ ਜਦੋਂ ਉਹਦੇ ਫਰੈਂਡਸ ਸੈਲੀਬ੍ਰੇਟ ਕਰਦੇ ਆ। ਪਰ ਉਸ ਦਿਨ ਬੜੀ ਮੰਦਭਾਗੀ ਖਬਰ ਆਈ ਸੀ। ਸ਼ਾਮ ਦੇ ਟਾਈਮ ਅਸੀਂ ਕੇਕ ਕੱਟ ਕੀਤਾ ਅਤੇ ਅੱਧੇ ਕੁ ਘੰਟੇ ਬਾਅਦ ਪਤਾ ਚੱਲਿਆ ਕਿ ਸਿੱਧੂ ਮੂਸੇਵਾਲੇ ਦੀ ਇਸ ਤਰ੍ਹਾਂ ਕਰਕੇ ਡੈਥ ਹੋ ਗਈ। ਫਿਰ ਸਾਰਾ ਮੂਡ ਹੈ ਜਿਹੜਾ ਖਰਾਬ ਹੋ ਗਿਆ ਸੀ। ਉਸ ਤੋਂ ਬਾਅਦ ਬੱਚਿਆਂ ਨੇ ਵੀ ਮਤਲਬ ਅਸੀਂ ਮੈਂ ਕਹਿ ਵੀ ਦਿੰਦੀ ਹਾਂ ਜੈਸਮੀਨ ਤਾਂ ਵੀ ਉਨੱਤੀ ਮਈ ਵਾਲੇ ਦਿਨ ਕੋਈ ਜ਼ਿਆਦਾ ਸੈਲੀਬ੍ਰੇਸ਼ਨ ਨਹੀਂ, ਜਿਵੇਂ ਬੱਚਿਆਂ ਦੀ ਇੱਕ ਅਟੈਚਮੈਂਟ ਹੁੰਦੀ ਹੈ ਨਾ ਕਿਸੇ ਚੀਜ਼ ਨਾਲ, ਸੋ ਬੱਚਿਆਂ ਨੂੰ ਹੌਲੀ ਹੌਲੀ ਉਹਨਾਂ ਚੀਜ਼ਾਂ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੀਦੀ ਹੈ, ਸਮਝਾਈਦਾ। ਪਰ ਫਿਰ ਵੀ ਇਸ ਵਾਰ ਬੱਚਿਆਂ ਨੇ, ਕਿਉਂਕਿ ਜੈਸਮੀਨ ਗਲੂਟਨ ਫਰੀ ਖਾਣਾ ਖਾਂਦੀ ਹੈ, ਸੋ ਇਸੇ ਲਈ ਖਾਣ ਪੀਣ ਲਈ ਕਿਤੇ ਜਾਣ ਲਈ ਜ਼ਿੱਦ ਨਹੀਂ ਕੀਤੀ। ਅਤੇ ਅੱਛਾ ਜੀ, ਇਹ ਕੱਪੜੇ ਸੀ ਜਿਹੜੇ ਤਿੰਨ ਦਿਨਾਂ ਦੇ ਧੋ ਧੋ ਕੇ ਬੈੱਡ ਭਰਿਆ ਹੋਇਆ ਸੀਗਾ, ਇਹਨਾਂ ਨੂੰ ਸਮੇਟਣਾ ਬਹੁਤ ਵੱਡਾ ਕੰਮ ਸੀਗਾ। ਲਓ ਜੀ, ਮੈਂ ਸਾਰਾ ਇਹ ਸਮੇਟਤਾ, ਕੱਪੜਿਆਂ ਦੀ ਤਹਿ ਤਕਰੀਬਨ ਲਗਾਤੀ। ਜਿੰਨੇ ਤਹਿ ਲਗਾ ਕੇ ਸਮੇਟ ਕੇ ਰੱਖੀ ਦੀ ਆ, ਦੁਬਾਰਾ ਓਨੇ ਫੇਰ ਇਕੱਠੇ ਹੁੰਦੇ, ਕਿਉਂਕਿ ਬੱਚਿਆਂ ਦੀਆਂ ਯੂਨੀਫਾਰਮਸ ਵੀ ਸੰਭਾਲਣੀਆਂ ਸੀਗੀਆਂ। ਕੁਛ ਕੁ ਹਜੇ ਸੌਕਸਾਂ ਵਗੈਰਾ ਬਾਹਰ ਹੀ ਫਿਰਦੀਆਂ ਸੀ, ਕਿਉਂਕਿ ਹੁਣ ਛੁੱਟੀਆਂ ਇੱਕ ਮਹੀਨਾ ਇਹਨਾਂ ਦਾ ਕੋਈ ਕੰਮ ਨਹੀਂ, ਇਹਨਾਂ ਨੂੰ ਅਲੱਗ ਤੋਂ ਅਲਮਾਰੀ ਦੇ ਵਿੱਚ ਸੈੱਟ ਕਰਕੇ ਰੱਖਣਾ ਅਤੇ ਰੂਟੀਨ ਵਾਲੇ ਕੱਪੜੇ ਆ ਜਿਹੜੇ ਉਹ ਆਪਣੀ ਆਪਣੀ ਜਗ੍ਹਾ ਅਲਮਾਰੀਆਂ ਦੇ ਵਿੱਚ ਸੈੱਟ ਕਰ ਦਿਆਂਗੇ। ਅੱਛਾ, ਇੱਧਰ ਨਾਲ ਗੱਦਾ ਵਿਛਾ ਲਿਆ ਬੱਚਿਆਂ ਨੇ, ਆਪਣੇ ਕਰਾਫਟਸ ਵਗੈਰਾ ਬਣਾ ਰਹੇ ਆ। ਜੋ ਵੀ ਕਰਾਫਟ ਦਾ ਸਮਾਨ ਸੀ ਉਹ ਆਪਾਂ ਬਾਜ਼ਾਰੋਂ ਬਠਿੰਡਿਓਂ ਲੈ ਆਂਦਾ ਸੀ। ਉਸ ਤੋਂ ਬਾਅਦ ਮੈਂ ਬਠਿੰ ਸੌਰੀ ਬਾਜ਼ਾਰ ਫੇਰ ਗਈ, ਸੌਰੀ ਮੇਰੇ ਨਾ ਗਲਾ ਖਰਾਬ ਹੈ। ਉੱਥੋਂ ਕੁਛ ਕੁ ਸਮਾਨ ਲੈ ਕੇ ਆਉਣਾ ਸੀ, ਕੋਰੀਅਰ ਦੇ ਕੇ ਆਉਣਾ ਸੀ ਮੇਨ। ਅਤੇ ਅੱਛਾ ਜੀ, ਇਹ ਮੈਂ ਜਿਹੜੇ ਬਰਾਊਨ ਬ੍ਰੈਡ ਸੀ ਉਹਨਾਂ ਨੂੰ ਗਾਰਲਿਕ ਬ੍ਰੈਡ ਕਿਵੇਂ ਬਣਾਉਂਦੀ ਹੁੰਦੀ ਹਾਂ ਸਿੰਪਲ, ਮੈਨੂੰ ਬਹੁਤ ਵਧੀਆ ਲੱਗਦੇ ਆ, ਨਵਦੀਪ ਨੂੰ ਵੀ ਅੱਛੇ ਲੱਗਦੇ ਆ। ਇਹਨੂੰ ਆਪਾਂ ਮੱਖਣ ਲੈ ਕੇ ਤਾਜ਼ਾ, ਉਹਦੇ ਵਿੱਚ ਜੀ ਆਪਾਂ ਚਿੱਲੀ ਫਲੈਕਸ ਪਾ ਕੇ, ਥੋੜ੍ਹੇ ਜਿਹੇ ਔਰੀਗੈਨੋ ਪਾ ਕੇ, ਵਿੱਚ ਲਸਣ ਦਾ ਪੇਸਟ, ਫਰੈਸ਼ ਲਸਣ ਨੂੰ ਆਪਾਂ ਬਿਲਕੁਲ ਪੇਸਟ ਬਣਾ ਕੇ ਅਤੇ ਉਹਨਾਂ ਨੂੰ ਆਪਾਂ ਮਿਕਸ ਕਰਕੇ ਡਿਪ ਦੀ ਤਰ੍ਹਾਂ ਤਿਆਰ ਕਰਕੇ ਆਪਾਂ ਅਪਲਾਈ ਕਰਕੇ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਬਟਰ ਦੇ ਵਿੱਚ ਮਤਲਬ ਇਹ ਇਹਦਾ ਫਲੇਵਰ ਆ ਜਾਊਗਾ। ਅਤੇ ਇਹਨੂੰ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਰੋਸਟ ਕਰ ਲਾਂਗੇ, ਪਲਟਦੇ ਰਵਾਂਗੇ ਨਾਲ ਨਾਲ, ਬਹੁਤ ਜਲਦੀ ਇਹ ਬਰਾਊਨ ਹੋ ਜਾਂਦੇ ਆ। ਅਤੇ ਹੁਣ ਆਪਾਂ ਦੂਸਰੀ ਸਾਈਡ 'ਤੇ ਵੀ ਇਹਦਾ ਬਟਰ ਦੀ ਪੇਸਟ ਜਿਹੜੀ ਆਪਾਂ ਬਣਾਈ ਹੋਈ ਹੈ ਇਹਨੂੰ ਅਪਲਾਈ ਕਰ ਦਿਆਂਗੇ। ਅੱਛਾ, ਸੋਚਿਆ ਵਲੌਗ ਤੁਹਾਡੇ ਨਾਲ ਨਾ, ਕਈ ਮੇਰੇ ਜੋ ਪੁਰਾਣੇ ਸਬਸਕ੍ਰਾਈਬਰ ਹੈ ਉਹ ਕਹਿੰਦੇ ਆ ਕਿ ਤੁਸੀਂ ਵਲੌਗ ਵੀ ਪਾਇਆ ਕਰੋ, ਡੇਲੀ ਰੂਟੀਨ ਪਾਇਆ ਕਰੋ, ਪਲੀਜ਼ ਉਹ ਵੀ ਚੀਜ਼ਾਂ ਨਾਲ ਸ਼ੇਅਰ ਕਰਿਆ ਕਰੋ। ਮੈਂ ਸੋਚਿਆ ਕਿ ਥੋੜ੍ਹੀ ਬਹੁਤੀ ਚਲੋ ਜਿੰਨੀ ਕੁ ਮੇਰੇ ਕੋਲ ਰਿਕਾਰਡਿੰਗਸ ਪਈ ਹੋਈ ਸੀਗੀ, ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿਆਂ, ਕਿਉਂਕਿ ਜਿਹੜੇ ਮੇਰੇ ਨਾਲ ਮੇਲ ਆਡੀਅੰਸ ਹੈ, ਜਿਹੜੇ ਭਰਾ ਨੇ, ਉਹ ਸੂਟਾਂ ਸਾਟਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਘੱਟ ਇੰਟਰਸਟਿਡ ਹੁੰਦੇ ਆ। ਸੋ ਆਪਣੇ ਨਾਲ ਇਹਨਾਂ ਵਲੋਗਾਂ 'ਤੇ ਆਪਣੀ ਰੀਅਲ ਲਾਈਫ ਬੇਸਿਸ 'ਤੇ ਹੀ ਆਪਣੇ ਨਾਲ ਜੁੜੇ ਹੋਏ ਆ, ਸੋ ਉਹਨਾਂ ਦੀ ਚੋਇਸ ਦਾ ਵੀ ਧਿਆਨ ਰੱਖਣਾ ਪੈਂਦਾ। ਅਤੇ ਸੋਚਿਆ ਚਲੋ ਜੀ ਛੋਟਾ ਜਿਹਾ ਅੱਜ ਵਲੋਗ ਸ਼ੇਅਰ ਕਰਦੇ ਤੁਹਾਡੇ ਸਾਰਿਆਂ ਨਾਲ। ਉਸ ਤੋਂ ਬਾਅਦ ਆਪਣੇ ਕੁਛ ਨਵੇਂ ਸੂਟ ਆ ਗਏ ਆ, ਕੱਲ੍ਹ ਨੂੰ ਆਪਣੀਆਂ ਸੂਟਾਂ ਦੀਆਂ ਵੀਡੀਓਜ਼ ਆਉਣਗੀਆਂ। ਅਤੇ ਸੂਟ ਆ ਜਿਹੜੇ ਬਹੁਤ ਸੋਹਣੇ ਪੈਚ ਵਰਕ ਨੇ ਜਿਹੜੇ ਦੁਪੱਟਿਆਂ ਦੇ ਉੱਪਰ, ਉਹਨਾਂ ਸੂਟਾਂ ਦੀ ਇੰਨੀ ਮੰਗ ਹੋਈ ਹੈ ਕਿ ਸਾਰੇ ਜਿੰਨੇ ਵੀ ਮੈਨੂੰ ਹੁਣ ਕਸਟਮਰ ਬੋਲਦੇ ਆ ਕਿ ਸਾਨੂੰ ਉਹ ਸੂਟ ਚਾਹੀਦੇ, ਸਭ ਨੂੰ ਸੋਲਡ ਆਊਟ ਕਹਿਣਾ ਪੈਂਦਾ, ਕਿਉਂਕਿ ਸਾਰੇ ਉਹ ਸਟੋਕ ਹੈ ਜਿਹੜਾ ਸ਼ਾਮ ਤੱਕ ਹੀ ਸੇਲ ਹੋ ਗਿਆ ਸੀਗਾ। ਵੀਡੀਓ ਅਪਲੋਡ ਹੋਣ ਤੋਂ ਬਾਅਦ ਘੰਟੇ ਵਿੱਚ ਹੀ ਸਾਰਾ ਬੁੱਕ ਹੋ ਗਿਆ ਸੀਗਾ। ਸੋ ਹੁਣ ਦੁਬਾਰਾ ਲੈ ਕੇ ਆਂਦਾ ਜੀ ਆਪਾਂ, ਕੱਲ੍ਹ ਨੂੰ ਡਿਸਪਲੇ ਕਰਦੇ ਹਾਂ ਉਹਨਾਂ ਨੂੰ, ਆਪਾਂ ਸਾਰਿਆਂ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਡਿਜ਼ਾਈਨਸ। ਅਤੇ ਕੁਛ ਅੱਜ ਮੈਂ ਡਿਸਪੈਚ ਕੀਤੇ ਜਿਹੜੇ ਔਡਰ ਸੀਗੇ, ਕੋਰੀਅਰ ਸੀਗੇ, ਅਤੇ ਉਹ ਲਗਵਾ ਕੇ ਆਂਦੇ। ਅਤੇ ਅੱਛਾ ਜੀ, ਇੱਧਰ ਬ੍ਰੈਡ ਗਾਰਲਿਕ ਲਗਾ ਕੇ ਬ੍ਰੈਡ ਆਪਣੇ ਜਿਹੜੇ ਉਹ ਬਣ ਗਏ ਆ, ਅਤੇ ਨਾਲ ਇਸ 'ਤੇ ਮੈਂ ਤੰਦੂਰੀ ਸੌਸ ਲਈ ਹੈ, ਕਿਉਂਕਿ ਮਾਇਓਨੀਜ਼ ਮੈਨੂੰ ਅੱਛੀ ਨਹੀਂ ਲੱਗਦੀ ਇਹਦੇ ਨਾਲ। ਇਹ ਤੰਦੂਰੀ ਸੌਸ ਦਾ ਫਲੇਵਰ ਬਹੁਤ ਸੋਹਣਾ ਹੁੰਦਾ ਇਹਦੇ ਨਾਲ, ਅਤੇ ਮੈਂ ਤੰਦੂਰੀ ਸੌਸ ਹੈ ਜਿਹੜੀ ਉਹ ਨਾਲ ਲਈ ਹੈ। ਨਵਦੀਪ ਵੀ ਤੰਦੂਰੀ ਸੌਸ ਖਾਂਦਾ ਗਾਰਲਿਕ ਬ੍ਰੈਡ ਦੇ ਨਾਲ, ਸਾਨੂੰ ਵਧੀਆ ਲੱਗਦਾ ਤੰਦੂਰੀ ਸੌਸ ਦਾ ਫਲੇਵਰ। ਅੱਛਾ ਜੀ, ਉਸ ਤੋਂ ਬਾਅਦ ਮੈਂ ਬਾਜ਼ਾਰ ਜਾ ਕੇ ਆਈ। ਆਉਣ ਲੱਗੀ ਮੈਂ ਕੁੱਤਿਆਂ ਦੇ ਲਈ ਜੋ ਬਰਤਨ ਹੁੰਦੇ ਆ ਦੁੱਧ ਪਾਣੀ ਵਾਲੇ, ਸਾਡੇ ਠੂਲੇ ਬੋਲਦੇ ਆ, ਕੁੰਡੇ ਬੋਲਦੇ ਆ, ਅਸੀਂ ਇਹਨਾਂ ਨੂੰ ਲੈਣਾ ਸੀਗਾ। ਅਤੇ ਮੈਂ ਸੋਚਿਆ ਕਿ ਚਲੋ ਇਹ ਲੈਣ ਗਈ, ਅਤੇ ਨਾਲ ਮੈਨੂੰ ਉਹ ਕੁੱਜਾ ਵੀ ਬਹੁਤ ਵਧੀਆ ਲੱਗਿਆ। ਇਹਨੂੰ ਅਸੀਂ ਦਹੀਂ ਦੁਹੀਂ ਜਮਾਉਣ ਲਈ ਬਹੁਤ ਵਧੀਆ, ਇਹਦੇ 'ਚ ਲੱਸੀ ਰੱਖਦੀ ਹੈ, ਠੰਡੀ ਰਹਿੰਦੀ ਹੈ, ਬਹੁਤ ਵਧੀਆ ਚੀਜ਼ ਹੈ। ਅਤੇ ਇੱਕ ਮੈਂ ਛੋਟਾ ਜਿਹਾ ਕੁੱਜਾ ਲੈ ਕੇ ਆਂਦੀ, ਅਤੇ ਫਿਰ ਇੱਕ ਨਾਲ ਇਹ ਦੁੱਧ ਪਾ ਪਾਉਣ ਵਾਸਤੇ ਬੱਚ ਕਤੂਰਿਆਂ ਨੂੰ, ਕੁੱਤਿਆਂ ਨੂੰ, ਉਹਨਾਂ ਦਾ ਇਸ ਤਰ੍ਹਾਂ ਕੁੰਡਾ ਲੈ ਕੇ ਆਂਦਾ। ਅੱਛਾ ਜੀ, ਇੱਧਰ ਮੈਂ ਕੱਪੜੇ ਧੋ ਕੇ ਹਟੀ ਹੀ ਸੀਗੀ, ਸ਼ਾਮ ਦਾ ਟਾਈਮ ਹੋ ਗਿਆ ਸੀ, ਜਦ ਕਿ ਮੈਂ ਲੇਟ ਵੀ ਹੋ ਗਈ ਸੀ। ਅਤੇ ਜੈਸਮੀਨ ਕ ਇਹਨਾਂ ਕਤੂਰਿਆਂ ਨੂੰ ਫੜ ਕੇ ਲੈ ਕੇ ਆਈ, ਕਿਉਂਕਿ ਇਹ ਨਾ ਤਿੰਨ ਚਾਰ ਕਤੂਰੇ ਨੇ, ਤਿੰਨ ਚਾਰ ਮਰ ਗਏ ਆ, ਤਿੰਨ ਰਹਿ ਗਏ ਆ। ਅਤੇ ਇੰਨੀ ਗਰਮੀ ਹੈ, ਤੁਹਾਨੂੰ ਪਤਾ ਬੇਹੱਦ ਗਰਮੀ, ਲੋ ਪੈਂਦੀ ਹੈ, ਅਤੇ ਇਹ ਵਾਲਾ ਕਤੂਰਾ ਉਹਨਾਂ ਸਾਰੇ ਕਤੂਰਿਆਂ ਦੇ ਵਿੱਚੋਂ ਬਹੁਤ ਜ਼ਿਆਦਾ ਕਮਜ਼ੋਰ ਅਤੇ ਬਿਮਾਰ ਬਿਮਾਰ ਲੱਗਦਾ ਸੀ। ਜਦੋਂ ਮੈਂ ਇਹਨੂੰ ਦੇਖਿਆ ਤਾਂ ਇਹਦੀ ਜਿਹੜੀ ਪੂਰੀ ਬਾਡੀ ਹੈ ਪਿੱਸੂਆਂ ਦੇ ਨਾਲ ਅਤੇ ਚਿੱਚੜਾਂ ਦੇ ਨਾਲ ਭਰੀ ਹੋਈ ਸੀ, ਅਤੇ ਇਹਨੂੰ ਮੱਖੀਆਂ ਕੱਟ ਰਹੀਆਂ ਸੀ। ਇਹ ਬਹੁਤ ਜ਼ਿਆਦਾ ਕਮਜ਼ੋਰ ਸੀ ਅਤੇ ਇੱਕਦਮ ਇਹ ਕਹਿ ਸਕਦੇ ਵੀ ਜ਼ਿਆਦਾ ਟਾਈਮ ਨਹੀਂ ਬਚਣਾ ਸੀ ਜੇ ਇਹਦੀ ਇਸ ਤਰ੍ਹਾਂ ਕੇਅਰ ਨਾ ਹੁੰਦੀ। ਉਸ ਤੋਂ ਬਾਅਦ ਜੀ ਮੈਂ ਕੱਪੜੇ ਵਾਸ਼ ਕੀਤੇ, ਕੁਛ ਕੁ ਡਿਟਰਜੈਂਟ ਵਾਲਾ ਇਹ ਨਾ ਪਾਣੀ ਸੀਗਾ। ਸੋ ਹੁਣ ਪਲੀਜ਼ ਐਵੇਂ ਨਾ ਕਿਹੋ ਵੀ ਇਸ ਗੰਦੇ ਪਾਣੀ 'ਚ ਕਿਉਂ ਇਹਨੂੰ ਨਵਾ ਰਹੇ ਹਾਂ, ਕਿਉਂਕਿ ਇਹਦੀ ਬਾਡੀ ਬਹੁਤ ਗੰਦੀ ਸੀ, ਇਹਦੇ ਚਿੱਚੜ ਅਤੇ ਮੱਖੀਆਂ, ਇਹ ਬੱਠਲ ਪਾਣੀ ਹੈ ਨਾ ਜਿਹੜਾ ਟੱਬ ਦੇ ਵਿੱਚ ਬੱਠਲ 'ਚ ਤੁਸੀਂ ਦੇਖ ਰਹੇ ਹੋ, ਇਹ ਸਾਰਾ ਭਰ ਗਿਆ ਸੀ। ਇਹਦੇ ਜਦੋਂ ਬਾਡੀ ਗਿੱਲੀ ਹੋਈ ਹੈ ਨਾ ਅਤੇ ਵਿੱਚੋਂ ਇਹਦੇ ਪਿੱਸੂ ਨਿਕਲਣੇ ਸ਼ੁਰੂ ਹੋਏ ਹੈ। ਪਿੱਸੂ ਨੂੰ ਮੈਨੂੰ ਪਤਾ ਨਹੀਂ ਜੀ ਹੋਰ ਕੀ ਕਹਿੰਦੇ ਆ, ਸਾਡੇ ਪਿੱਸੂ ਹੀ ਕਹਿੰਦੇ ਆ। ਜੋ ਜੀ ਉਹ ਛੋਟੇ ਛੋਟੇ ਹੁੰਦੇ ਆ, ਦੰਦੀਆਂ ਵੱਢਦੇ, ਖੂਨ ਪੀਂਦੇ ਆ, ਕੱਟਦੇ ਆ। ਔਰ ਇੱਕ ਚਿਚੜੀਆਂ ਹੁੰਦੀਆਂ, ਚਿਚੜੀਆਂ ਲੱਗੀਆਂ ਹੋਈਆਂ ਸੀ ਇਸਨੂੰ। ਬਹੁਤ ਵਿਚਾਰਾ ਪਰੇਸ਼ਾਨ ਸੀਗਾ। ਅਤੇ ਮੈਂ ਕੱਪੜੇ ਬਸ ਧੋ ਕੇ ਕੁਛ ਕੁ ਰਹਿੰਦੇ ਸੀ ਧੋਣ ਵਾਲੇ, ਮੈਂ ਵਿਚਾਲੇ ਛੱਡੇ, ਅਤੇ ਮੈਨੂੰ ਇਹ ਵਿਚਾਰੇ ਦੀ ਹਾਲਤ ਦੇ ਉੱਤੇ ਤਰਸ ਆਇਆ ਅਤੇ ਮੈਂ ਇਹਨੂੰ ਨਵ੍ਹਾਤਾ। ਨਵ੍ਹਾ ਕੇ ਇਹਦੀ ਜਾਨ ਪੈ ਗਈ ਇਹਦੇ ਵਿੱਚ। ਹੁਣ ਇਹ ਜਦੋਂ ਵੀ ਆਉਂਦਾ, ਮਤਲਬ ਇਹਨੂੰ ਦੋ ਤਿੰਨ ਵਾਰ ਆਪਾਂ ਨਵ੍ਹਾ ਚੁੱਕੇ ਹਾਂ, ਅਤੇ ਇਹ ਵਧੀਆ ਹੈਲਦੀ ਹੋਣਾ ਸ਼ੁਰੂ ਹੋ ਗਿਆ। ਦੂਸਰੇ ਕਤੂਰੇ ਆ ਜਿਹੜੇ ਇਹਦੇ ਭਰਾ ਨੇ, ਭੈਣ ਭਰਾ, ਉਹਨਾਂ ਦੇ ਬਰਾਬਰ ਹੈਲਥ ਹੋ ਗਈ ਇਹਨਾਂ ਦੀ। ਉਹ ਅੱਛੇ ਸੀਗੇ, ਹੈਲਦੀ ਸੀਗੇ, ਬਟ ਇਹ ਬਹੁਤ ਜ਼ਿਆਦਾ ਕਮਜ਼ੋਰ ਸੀ। ਸੋ ਮੈਨੂੰ ਲੱਗਿਆ ਵੀ ਕੋਈ ਨਾ ਕੋਈ ਰੀਜ਼ਨ, ਕੋਈ ਨਾ ਕੋਈ ਇਸ਼ੂ ਹੈ ਜੋ ਇਹ ਇੰਨਾ ਪ੍ਰੋਬਲਮ ਦੇ ਵਿੱਚ ਹੈ। ਇਹ ਦੇਖੋ ਤੁਸੀਂ, ਮੈਂ ਸਾਫ਼ ਪਾਣੀ ਪਾ ਕੇ ਕੱਢਿਆ ਤਾਂ ਇਹ ਹਜੇ ਵੀ ਨਿਕਲਣੇ ਬੰਦ ਨਹੀਂ ਹੋਏਗੇ। ਜਿਹੜੇ ਇਹ ਪਿੱਸੂ ਹੈ ਉਹ ਨਿਕਲਦੇ ਹੀ ਰਹੇ ਆ। ਤਿੰਨ ਚਾਰ ਵਾਰ ਸਾਫ਼ ਪਾਣੀ ਨਾਲ ਨਵਾਇਆ ਇਸ ਨੂੰ। ਉਸ ਤੋਂ ਬਾਅਦ ਆਪਾਂ ਇਹਦੇ ਲਗਾਵਾਂਗੇ ਜੀ ਮੱਖੀਆਂ ਵਾਲਾ, ਚਿਚੜੀਆਂ ਵਾਲਾ ਪਾਊਡਰ, ਜਿਹਦੇ ਨਾਲ ਜੋ ਮੈਂ ਚੀਕੂ ਲਈ ਲੈ ਕੇ ਆਂਦਾ ਸੀਗਾ। ਐਕਚੁਅਲੀ ਮੈਂ ਆਪਣੇ ਪੈਟ ਡੌਗ, ਜਿਨ੍ਹਾਂ ਨੂੰ ਨਹੀਂ ਪਤਾ ਚੀਕੂ, ਚੀਕੂ ਮੇਰਾ ਆਪਣਾ ਪਾਲਤੂ ਕੁੱਤਾ ਸੀਗਾ ਜੋ ਦੋ ਕੁ ਸਾਲ ਪਹਿਲਾਂ ਉਹਦੀ ਡੈਥ ਹੋ ਗਈ। ਅਤੇ ਆਪਾਂ ਜੋ ਉਹਦੇ ਵਾਲਾ ਪਾਊਡਰ ਪਿਆ ਹੋਇਆ, ਜਿਹਦੀ ਹਜੇ ਐਕਸਪਾਇਰੀ ਡੇਟ ਪਈ ਹੋਈ ਸੀ ਸਿਕਸ ਮੰਥ, ਅਤੇ ਮੈਂ ਇਹਦੀ ਇਸ ਤਰ੍ਹਾਂ ਬਾਡੀ ਸੁਕਾਉਂਦੀ ਹੋਈ ਹਾਂ। ਇਹ ਵੀਕ, ਕਮਜ਼ੋਰ ਬਹੁਤ ਜ਼ਿਆਦਾ ਸੀਗਾ ਅਤੇ ਇੰਨੀ ਗਰਮੀ ਵਿੱਚ ਨਹਾਉਣ ਤੋਂ ਬਾਅਦ ਇਹ ਕੰਬ ਰਿਹਾ ਸੀਗਾ, ਜਿਵੇਂ ਇਹਨੂੰ ਠੰਡ ਲੱਗ ਰਹੀ ਹੁੰਦੀ ਹੈ। ਅਤੇ ਮੈਂ ਚਲੋ ਜੀ ਕੋਈ ਕੱਪੜਾ ਭਾਲ ਕੇ ਲੈ ਕੇ ਆਈ ਅਤੇ ਸੋਚਿਆ ਕਿ ਚਲੋ ਇਹਨੂੰ ਪੂਰਾ ਆਪਾਂ ਸੁਕਾ ਦਈਏ, ਸੁਕਾ ਕੇ ਫਿਰ ਇਹਦੇ ਉੱਪਰ ਪਾਊਡਰ ਅਪਲਾਈ ਕਰ ਦਈਏ। ਅਤੇ ਇਹ ਵਿਚਾਰਾ ਜਮਾਂ ਵੀ ਨਹੀਂ ਬੋਲਣ ਦੇ ਯੋਗ ਵੀ ਨਹੀਂ ਸੀ। ਇਹ ਨਾ ਨਹਾਉਂਦਾ ਹੋਇਆ ਚੁੱਕਿਆ, ਨਾ ਉਸ ਤੋਂ ਬਾਅਦ ਬਿਲਕੁਲ ਵੀ ਇਸਨੇ ਆਵਾਜ਼ ਨਹੀਂ ਦਿੱਤੀ ਹੈ, ਬਿਲਕੁਲ ਵੀ ਸਾਹ ਨਹੀਂ ਕੱਢਿਆ, ਬਹੁਤ ਜ਼ਿਆਦਾ ਕਮਜ਼ੋਰ ਸੀ ਇਹ। ਸੋ ਆਪਣੇ ਕਿਤੇ ਵੀ ਜੀ ਤੁਹਾਡੇ ਵੀ ਬਾਹਰ ਗੇਟਾਂ ਮੂਹਰੇ, ਆਪਾਂ ਘਰਾਂ ਦੇ ਵਿੱਚ ਲੱਸੀ ਬਣਾਉਂਦੇ ਹਾਂ, ਹੈ ਨਾ, ਦੁੱਧ ਰਿੜਕਦੇ ਹਾਂ, ਤਾਂ ਜਿਹੜੀ ਲੱਸੀ ਕਈ ਘਰ ਨਾ ਮੇਰੀਆਂ ਭੈਣਾਂ ਕੀ ਕਰਦੀਆਂ ਜਾਂ ਆਂਟੀਆਂ ਪਸ਼ੂਆਂ ਨੂੰ ਪਾ ਦਿੰਦੀਆਂ। ਸੋ ਪਲੀਜ਼ ਇਹ ਵੀ ਚੰਗੀ ਗੱਲ ਹੈ, ਵਧੀ ਹੋਈ ਲੱਸੀ ਕਿਸੇ ਜਾਨਵਰ ਦੇ ਮੂੰਹ 'ਚ, ਪਰ ਨਾ ਪਲੀਜ਼ ਤੁਸੀਂ ਆਪਣੇ ਗੇਟਾਂ ਦੇ ਉੱਪਰ ਨਾ ਇਸ ਤਰ੍ਹਾਂ ਬਠਲੀਏ ਜਾਂ ਕੁੰਡੇ ਜ਼ਰੂਰ ਰੱਖੋ ਅਤੇ ਉਹ ਲੱਸੀ ਹੈ ਨਾ ਠੰਡਾ ਪਾਣੀ ਪਾ ਕੇ ਪਲੀਜ਼ ਗਰਮੀ ਦੇ ਵਿੱਚ ਇਹਨਾਂ ਨੂੰ ਤੁਸੀਂ ਜ਼ਰੂਰ ਪਾਇਆ ਕਰੋ, ਕਿਉਂਕਿ ਪਸ਼ੂ ਆਪਣੇ ਜਿਹੜੇ ਕਿੱਲੇ 'ਤੇ ਬੰਨੇ ਹੋਏ ਆਪਾਂ ਉਹਨਾਂ ਨੂੰ ਫੀਡ ਦਿੰਦੇ ਹਾਂ, ਹਰਾ ਚਾਰਾ ਦਿੰਦੇ ਹਾਂ, ਉਹ ਹੋਰ ਵੀ ਬਹੁਤ ਕੁਛ ਖਾ ਲੈਂਦੇ ਆ, ਪਰ ਇਹ ਵਿਚਾਰੇ ਆਪਣੇ ਤੋਂ ਕੁਛ ਵੀ ਖੋਹ ਕੇ ਨਹੀਂ ਖਾਂਦੇ, ਸਿਰਫ ਆਪਣੇ ਤੋਂ ਉਮੀਦ ਅਤੇ ਆਸ ਰੱਖਦੇ ਆ ਵੀ ਇਹਨਾਂ ਦੀ ਕੋਈ ਥੋੜ੍ਹੀ ਬਹੁਤੀ ਹੈਲਪ ਕਰਦੇ। ਸੋ ਪਲੀਜ਼ ਆਪਣੇ ਗੇਟਾਂ ਦੇ ਉੱਪਰ ਨਾ ਇਹਨਾਂ ਵਿਚਾਰਿਆਂ ਨੂੰ ਲੱਸੀ ਪਾਣੀ ਜ਼ਰੂਰ ਪਾਇਆ ਕਰੋ, ਕਿਉਂਕਿ ਇਹਨਾਂ ਨੂੰ ਪਾਇਆ ਹੋਇਆ, ਇਹਨਾਂ ਦਾ ਕੀਤਾ ਹੋਇਆ ਆਪਾਂ ਨੂੰ ਹਮੇਸ਼ਾ ਆਪਣੇ ਅੱਗੇ ਆਉਂਦਾ, ਆਪਾਂ ਨੂੰ ਫਲਦਾ ਹੈ। ਸੋ ਬੇਜ਼ੁਬਾਨਾਂ ਦੀ ਮਦਦ ਕਰਿਆ ਕਰੋ, ਹੈਲਪ ਕਰਿਆ ਕਰੋ। ਇੰਨੀ ਗਰਮੀ ਦੇ ਵਿੱਚ ਇਹ ਵਿਚਾਰੇ ਗਰਮੀ ਨਾਲ ਹੀ ਸੁੱਕੀ ਜਾਂਦੇ, ਇਹਨਾਂ ਨੂੰ ਪੀਣ ਨੂੰ ਪਾਣੀ ਨਹੀਂ ਲੱਭਦਾ ਅਤੇ ਇਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ ਹੈ। ਸੋ ਇਹ ਵੀ ਰੱਬ ਦੇ ਬਣਾਏ ਹੋਏ ਜੀਵ ਹੈ ਜੀ, ਇਹ ਵਿਚਾਰੇ ਆਪਣੇ ਤੋਂ ਕੁਛ ਵੀ ਨਹੀਂ ਖੋਹੰਦੇ, ਨਾ ਹੀ ਇਹ ਜ਼ਬਰਦਸਤੀ ਜ਼ੋਰ ਨਾਲ ਮੰਗਦੇ ਆ। ਸੋ ਬਹੁਤ ਸਾਰੇ ਲੋਕ ਇਹਨਾਂ ਨੂੰ ਨਫ਼ਰਤ ਕਰਦੇ ਆ, ਡਲੇ ਮਾਰਦੇ ਆ, ਇਹਨਾਂ ਨੂੰ ਜਾਨਵਰ ਇੱਕ ਰੱਬ ਦਾ ਜੀਵ ਸਮਝਿਆ ਹੀ ਨਹੀਂ ਜਾਂਦਾ। ਬਹੁਤ ਸਾਰੇ ਨਿਰਦਈ ਲੋਕ ਕਰੂਰਤਾ ਦਿਖਾਉਂਦੇ ਆ। ਸੋ ਪਲੀਜ਼ ਸਾਰੀਆਂ ਭੈਣਾਂ ਨਾ ਆਪਣੇ ਗੇਟ ਅੱਗੇ ਜ਼ਰੂਰ ਲੱਸੀ ਪਾਣੀ, ਆਪਣਾ ਘਰ ਦੇ ਵਿੱਚ ਦੁੱਧ ਦੱਧ ਕਈ ਵਾਰ ਖਰਾਬ ਹੋਣ ਦੀ ਕੰਗਾਰ 'ਤੇ ਹੁੰਦਾ ਜਾਂ ਬਾਹਰ ਰਹਿ ਜਾਂਦਾ, ਉਹ ਦੁੱਧ ਨਾ ਸਿੱਟਿਆ ਨਾ ਕਰੋ, ਦਾਣੇ 'ਚ ਨਾ ਪਾਇਆ ਕਰੋ ਅਤੇ ਇਹਨਾਂ ਵਿਚਾਰਿਆਂ ਨੂੰ ਪਾ ਦਿਆ ਕਰੋ। ਇਹ ਬਹੁਤ ਜ਼ਿਆਦਾ ਅਸੀਸਾਂ ਦੇਣਗੇ ਤੁਹਾਨੂੰ, ਕਿਉਂਕਿ ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਕਿਸੇ ਦੀ ਕੋਈ ਪੱਕੀ ਰੋਟੀ ਜਾਂ ਪੱਕਾ ਘਰ ਲੱਗਿਆ ਹੁੰਦਾ ਹੈਗਾ। ਆਪਾਂ ਪਾਲਤੂ ਪੈਟ ਨੂੰ ਤਾਂ ਸਾਰਾ ਕੁਛ ਕਰਦੇ ਹੈਗੇ। ਅਤੇ ਇਹ ਜੀ ਵਿਚਾਰਾ ਸੁਰਤ ਆ ਗਈ ਸੀ ਇਸ ਨੂੰ ਨਹਾ ਕੇ, ਇੰਨਾ ਸਕੂਨ ਮਿਲਿਆ ਇਹਨੂੰ ਨਹਾਉਣ ਤੋਂ ਬਾਅਦ। ਫਿਰ ਇਹ ਪੂਰਾ ਇਹਨੇ ਇੰਜੋਏ ਵੀ ਕੀਤਾ ਅਤੇ ਹੁਣ ਇਹਨੂੰ ਪਤਾ ਚੱਲ ਗਿਆ ਕਿ ਮੈਂ ਇਹਨੂੰ ਨਵਾ ਦਿੰਦੀ ਹਾਂ। ਇਹ ਬਿਲਕੁਲ ਵੀ ਨਹੀਂ ਹੁਣ ਕਰਦਾ ਗਾ ਐਵੇਂ, ਆ ਕੇ ਆਪਣੇ ਆਪ ਚੁੱਪਚਾਪ ਮੇਰੇ ਕੋਲ ਬੈਠ ਜਾਂਦਾ ਅਤੇ ਮੈਂ ਇਸਨੂੰ ਨਵਾ ਕੇ ਇਹਦੀ ਕੇਅਰ ਕਰ ਦਿੰਦੀ ਹਾਂ ਅਤੇ ਬੜੇ ਪਿਆਰ ਨਾਲ ਹੀ ਮੇਰੇ ਕੋਲ ਬੈਠਾ ਹੀ ਰਹਿੰਦਾ ਹੈਗਾ ਜਿੰਨਾ ਚਿਰ ਮਤਲਬ ਮੈਂ ਇਹਨੂੰ ਖੁਦ ਨਹੀਂ ਭੇਜਦੀ ਇਹਦੀ ਮੰਮੀ ਕੋਲ।
ਅੱਛਾ, ਵੈਸੇ ਆਪਣੇ ਅੰਦਰ ਨਾ ਆਪਾਂ ਭਾਵ ਹੈ, ਜੇ ਜੀਵ ਭਾਵ ਹੈ, ਤਾਂ ਆਪਣੇ ਜਿਹੜੇ ਜਾਨਵਰ ਹੁੰਦੇ ਆ ਨਾ, ਉਹਨਾਂ ਨੂੰ ਵਾਈਬਸ ਆ ਜਾਂਦੀਆਂ ਵੀ ਕਿਹੜਾ ਬੰਦਾ ਸਾਡੇ ਲਈ ਹਮਦਰਦ ਹੈ ਜਾਂ ਕਿਹੜੇ ਤੋਂ ਸਾਨੂੰ ਖਤਰਾ ਹੈ। ਇਸ ਦੀ ਮਾਂ ਹੈ ਨਾ ਜਿਹੜੀ, ਇਹ ਕਤੂਰਿਆਂ ਨੂੰ ਹੱਥ ਨਹੀਂ ਲਾਉਣ ਦਿੰਦੀ ਆਪਣੇ ਬੱਚਿਆਂ ਨੂੰ। ਪਰ ਤੁਸੀਂ ਦੇਖੋ ਵੀ ਇਹ ਮੈਂ ਜਦੋਂ ਚੱਕ ਕੇ ਜੈਸਮੀਨ ਲੈ ਕੇ ਆਈ ਹੈ, ਮੈਂ ਲੈ ਕੇ ਆਈ ਇਹਨੂੰ ਨਵਾਉਂਦੇ ਹਾਂ, ਤਾਂ ਸਾਨੂੰ ਬਿਲਕੁਲ ਵੀ ਕੁਛ ਨਹੀਂ ਕਹਿੰਦੀ, ਕਿਉਂਕਿ ਇਹਨਾਂ ਨੂੰ ਵੀ ਨਾ ਕੁਦਰਤ ਵੱਲੋਂ ਇੱਕ ਸਾਈਨ ਆਉਂਦਾ ਕਿ ਕਿਹੜਿਆਂ ਤੋਂ ਇਹਨਾਂ ਨੂੰ ਲੋਕਾਂ ਤੋਂ ਖਤਰਾ ਹੈ ਜਾਂ ਕਿਹੜੇ ਲੋਕ ਇਹਨਾਂ ਦੇ ਹਮਦਰਦ ਨੇ। ਸੋ ਇੰਨਾ ਵਿਸ਼ਵਾਸ ਕਰਦੀ ਹੈ ਉਹ ਕਿ ਸਾਡੇ ਕੋਲੇ ਇਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ। ਐਕਚੁਅਲੀ ਇਹ ਲੂਸੀ ਦੇ ਬੱਚੇ ਨਹੀਂ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਲੂਸੀ ਆਉਂਦੀ ਹੁੰਦੀ ਹੈ, ਇਹ ਲੂਸੀ ਦੇ ਬੱਚੇ ਨਹੀਂ। ਲੂਸੀ ਤਾਂ ਬਹੁਤ ਜ਼ਿਆਦਾ ਟਰਸਟ ਕਰਦੀ ਹੈ ਸਾਡੇ 'ਤੇ। ਇਹ ਕੋਈ ਨਵੀਂ ਫੀਮੇਲ ਡੌਗ ਆਈ ਹੋਈ ਹੈ ਜਿਹੜੀ ਆਪਣੇ ਹੁਣ ਗੇਟ 'ਤੇ ਆਉਣ ਲੱਗ ਗਈ ਹੈ। ਅਤੇ ਬੱਚੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਜਾਨਵਰਾਂ ਦੇ ਨਾਲ ਪਿਆਰ ਕਰਦੇ ਆ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਦਾ ਇਸ ਤਰ੍ਹਾਂ। ਅਤੇ ਲਓ ਜੀ, ਛੁਡਾ ਕੇ ਭੱਜ ਗਿਆ ਬੱਚਿਆਂ ਤੋਂ ਅਤੇ ਹੁਣ ਆਪਣੀ <laughs> ਬਾਡੀ ਨੂੰ ਇੱਦਾਂ ਝਟਕਾਉਂਦਾ। ਠੰਡ ਵੀ ਲੱਗ ਰਹੀ ਸੀ, ਦੇਖੋ ਇੱਥੇ ਬੈਠਣ ਦੀ ਕੋਸ਼ਿਸ਼ ਕਰਦਾ ਅਤੇ ਹੁਣ ਆਪਣੀ ਮਾਂ ਕੋਲ ਭੱਜ ਜਾਣਾ ਇਹਨੇ। ਅਤੇ ਜੈਸਮੀਨ ਇਹਨੂੰ ਇਹਦੀ ਮਾਂ ਕੋਲ ਛੱਡਣ ਗਈ। ਅੱਛਾ, ਇਹਦੀ ਮਾਂ ਹੈ ਜੀ, ਬਹੁਤ ਜ਼ਿਆਦਾ ਭੈੜੀ ਹੈ ਇਹ, ਪਰ ਇਹਨਾਂ ਨੂੰ ਪਤਾ ਹੁੰਦਾ ਹੈ, ਲੱਗ ਜਾਂਦਾ ਪਤਾ ਕਿ ਕੌਣ ਇਹਨਾਂ ਲਈ ਸਹੀ ਹੈ, ਕੌਣ ਗਲਤ ਹੈ। ਅਤੇ ਲਓ ਜੀ, ਆਪਾਂ ਗੇਟ 'ਤੇ ਛੱਡ ਆਂਦਾ ਅਤੇ ਹੁਣ ਤੁਸੀਂ ਦੇਖੋ ਵੀ ਆਪਣੀ ਮਾਂ ਕੋਲੇ ਭੱਜ ਕੇ ਜਾਂਦਾ। ਜੈਸਮੀਨ ਕਹਿੰਦੀ ਮੰਮਾ, ਆਪਣੀ ਮੰਮਾ ਨੂੰ ਸ਼ਿਕਾਇਤਾਂ ਲਾਉਂਦਾ ਹੋਣਾ ਕਿ ਦੇਖੋ ਮੈਨੂੰ ਪਤਾ ਨਹੀਂ ਕਿਹਨਾਂ ਨੇ ਅੱਜ ਫੜ ਕੇ ਨਵ੍ਹਾਤਾ, ਮੇਰੀ ਨਹਾਈ ਨਹਾਈ ਕਰਤੀ। ਅਤੇ ਵਿਚਾਰੇ ਕਿੰਨੇ ਮਾਸੂਮ ਹੁੰਦੇ ਆ। ਅੱਛਾ, ਇਹਦੀ ਜਿਹੜੀ ਇਹ ਮਦਰ ਹੈ, ਇਹ ਵੀ ਦੇਖੋ ਹਾਲਤ ਇਹਦੀ ਸੁੱਕੀ ਹੋਈ ਹੈ ਜਮਾਂ, ਫੀਮੇਲ ਡੌਗ, ਇਹਦੀ ਲੱਤ ਵੀ ਟੁੱਟੀ ਹੋਈ ਹੈ। ਸੋ ਬਸ ਜੀ, ਇਹ ਪਿਆਰ ਪ੍ਰੇਮ ਮੰਗਦੇ, ਹੋਰ ਕੁਛ ਨਹੀਂ ਮੰਗਦੇ ਆਪਣੇ ਤੋਂ। ਅਤੇ ਉਸ ਤੋਂ ਬਾਅਦ ਜੀ ਮੈਂ ਸੋਚਿਆ ਕਿ ਚਲੋ ਆਪਾਂ ਆਟੇ ਦਾ ਪੀਣ ਕਰ ਲਈਏ, ਕਣਕ ਧੋਣ ਵਾਲੀ ਸੀਗੀ, ਕੁਛ ਕੁ ਦਰਵਾਜ਼ੇ ਵਾਲੀ ਸਾਈਡ ਸਫਾਈਆਂ ਕਰਨ ਵਾਲੀਆਂ ਸੀ। ਤੁਹਾਨੂੰ ਪਤਾ ਹਨੇਰੀਆਂ ਤੀਸਰੇ ਦਿਨ ਆ ਜਾਂਦੀਆਂ। ਇਹ ਕੁਛ ਕੁ ਕਣਕ ਸੀ ਜਿਹੜੀ ਜਿਹੜੀ ਹਨੇਰੀ ਆਉਣ ਤੋਂ ਬਾਅਦ ਇੱਦਾਂ ਗੱਟੇ ਖਰਾਬ ਹੋ ਗਏ। ਇਹ ਸਾਰੀਆਂ ਧੁੱਪ ਲਵਾ ਕੇ ਡਰੰਮ ਦੇ ਵਿੱਚ ਭਰਨੀਆਂ ਸੀ ਅਤੇ ਮੈਂ ਚਲੋ ਜੀ ਸੋਚਿਆ ਕਿ ਕੁਛ ਕੁ ਪੀਣ ਹੈ ਜਿਹੜਾ ਵੱਧ ਕਰ ਲਿਆ ਜਾਵੇ, ਧੋ ਲਈਏ ਕਣਕ ਨੂੰ। ਲਓ ਜੀ, ਪਏ ਸੀਗੇ, ਸਾਰਾ ਕੰਮ ਕਰਕੇ, ਸਫਾਈਆਂ ਕਰਕੇ, ਦਰਵਾਜ਼ਾ ਧੋ ਕੇ, ਫਰਸ਼ਾਂ ਕਲੀਨ ਕਰਕੇ ਅਤੇ ਦੇਖਿਆ ਰਾਤ ਨੂੰ ਆ ਗਈ ਹਨੇਰੀ, ਪੂਰੀ ਰਾਤ ਲੱਗਿਆ ਕੱਟ ਜੀ। ਸਵੇਰੇ ਦੇਖੀ ਹਾਲਤ ਕਿ ਪੱਤੇ ਪੁੱਤੇ ਸਭ ਆਪਣੇ ਘਰੇ ਜਮ੍ਹਾਂ ਹੋ ਗਏ ਸੀਗੇ। ਪੂਰੀ ਰਾਤ ਲਾਈਟ ਤੋਂ ਬਿਨਾਂ ਆਪਾਂ ਕੀਤਾ ਜਗਰਾਤਾ ਅਤੇ ਸਵੇਰੇ ਤਾਰਾਂ ਤੂਰਾਂ ਟੁੱਟ ਗਈਆਂ ਸੀਗੀਆਂ। ਸਵੇਰੇ ਵੀ ਬਹੁਤ ਵੱਡੇ ਦੁਪਹਿਰੇ ਲਾਈਟ ਆਈ ਹੈ ਪੂਰੇ ਜੀ, ਮੈਨੂੰ ਲੱਗਦਾ ਪੰਦਰਾਂ ਸੋਲਾਂ ਘੰਟਿਆਂ ਦਾ ਲੰਬਾ ਕੱਟ ਹੋਣਾ। ਅਤੇ ਨਵੀਂ ਦੇਖੋ ਇੱਧਰ ਚਾਦਰਾਂ ਦੀ ਤਹਿ ਮਾਰਦਾ ਹੋਇਆ ਜੋ ਉੱਪਰ ਲਈਆਂ ਸੀ, ਕਿਉਂਕਿ ਅਸੀਂ ਫਿਰ ਜਦੋਂ ਸਵੇਰੇ ਜੇ ਬਾਹਰ ਆ ਗਏ ਸੀਗੇ, ਇਨਵਰਟਰ ਡਾਊਨ ਹੋ ਗਿਆ ਜਦੋਂ, ਅਤੇ ਬਹੁਤ ਜ਼ਿਆਦਾ ਗਰਮੀ ਹੈ ਜੀ, ਬਿਲਕੁਲ ਵੀ ਨਹੀਂ ਹੁਣ ਤਾਂ ਬੈਠ ਹੁੰਦਾ ਅੰਦਰ। ਅਤੇ ਚਲੋ ਜੀ, ਇੱਧਰ ਰੱਖੀ ਸੀ ਮੈਂ ਸਵੇਰ ਵੇਲੇ ਦੀ ਚਾਹ, ਸਾਰੇ ਸੁੱਤੇ ਪਏ ਆ ਹਜੇ। ਅਤੇ ਮਿਲਦੇ ਆ ਜੀ ਆਪਾਂ ਫੇਰ ਨਵੇਂ ਵਲੋਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।